ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਬਣ ਵਹਿੜਾਂ ਦੋ ਦਿਖਾਵਾਂਗੇ। ਸੂਣ ਨੂੰ ਰੈਡੀ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ ਬਾਈ। ਸੇਵਾ ਸਿੰਘ, ਪਿੰਡ ਤੋਂ ਲਾਗੂ,
ਪਿੰਡ dhanula ਖੁਰਦ, ਜ਼ਿਲ੍ਹਾ ਪੈ ਗਿਆ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
ਬਾਨਵੇਂ ਇੱਕ ਸੌ ਸਤੱਤਰ ਸਤਵੰਜਾ ਦੋ ਸੌ ਛਿਆਸੀ।
ਬਾਨਵੇਂ ਇੱਕ ਸੌ ਸਤੱਤਰ ਸਤਵੰਜਾ ਦੋ ਸੌ ਛਿਆਸੀ।
ਛਿਆਸੀ।
ਆਪਾਂ ਦੋ ਵਹਿੜਾਂ ਫੋਰ ਸੇਲ ਹੈ, ਇੱਕ ਵੱਛੀ ਹੈ ਨਾ ਤੇ ਇੱਕ ਬੈੜ ਵੱਡੀ।
ਹਾਂਜੀ।
ਇਹ ਜਿਹੜੀ ਆਪਾਂ ਬੈੜ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਆ? ਕ੍ਰਾਸ ਆ ਗਈ, ਠੀਕ ਹੈ, ਗਰਲੈਂਡੋ ਦਾ ਆ ਗਿਆ ਨਾਲ ਗਿਰਦਾ ਹਨਾ।
ਦੂਜੇ ਸੂਏ ਵਾਲੀ ਕ੍ਰਾਸ ਆ ਜੀ, ਐਚ ਐਫ ਦੀ ਗਰਲੈਂਡੋ ਕਹਿ ਲਓ, ਮਤਲਬ ਇਹਨੂੰ ਦੂਜੇ ਜੀ।
ਸੂਆ ਕਿਹੜਾ ਸੂੰਦੀ ਹੈ? ਤੇ ਪਿਛਲੇ ਸੂਆ ਆਪਣੇ ਕੋਲ ਸੀ ਜਾਂ ਲਿਆਂਦੀ ਆਪਾਂ?
ਆਪਣੇ ਕੋਲ ਹੀ ਸੀ।
ਕਰਦੀ ਆਪਾਂ ਕਿੰਨਾ ਦੁੱਧ ਸੋਇਆ ਚੋਇਆ ਪਿਛਲੀ ਵਾਰ ਇਹਦਾ ਆਪਾਂ?
ਹਾਂਜੀ ਹਾਂਜੀ। ਅਠਾਰਾਂ ਵੀਹ ਲੀਟਰ ਪਹਿਲੇ ਵਾਰੀ ਦੀ ਜ਼ਿਆਦਾ ਸੀ ਦੂਜੇ ਸੂਏ।
ਅਠਾਰਾਂ ਵੀਹ ਲੀਟਰ ਚੋ ਆਪਾਂ ਦੁੱਧ ਪਹਿਲੇ ਸੂਏ ਝੋਲਿਆ ਇਹਦਾ।
ਹਾਂਜੀ ਹਾਂਜੀ।
ਤੇ ਹੁਣ ਦਿਨ ਕਿਆ ਇੱਕ ਲੈਂਦੀ ਆ ਸੂਣ ਦੇ ਅਜੇ?
ਹੁਣ ਇਹ ਹਫਤਾ ਲੈ ਜੀ ਇੱਕ।
ਹਫਤਾ ਸੂਣ ਚ ਬਾਕੀ ਆ।
ਹਾਂਜੀ।
ਤੇ ਸੀਲ ਠੰਡੀ ਵਾਧੂ ਆ।
ਉਹ ਡੰਡੀ ਵਾਧੂ ਆ ਜੀ, ਦਿਖਾ ਦਿੰਦੇ ਆ ਤੁਹਾਨੂੰ।
ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਥੋੜਾ ਲੇਵਾ ਜ਼ਰੂਰ ਲਮਕਮਾ ਤੇ ਪਰ ਹਵਾਨੇ ਦੀ ਸਾਫ ਸੁਥਰੀ ਆ, ਭਾਰੀ ਤੋਰਿਓ ਇਹਨੂੰ।
ਸਾਫ ਸੁਥਰੀ ਹੈ।
ਤੇ ਹਫਤਾ ਸੂਣ ਚ ਬਾਕੀ ਪਿਆ। ਤੇ ਬਾਕੀ ਕੱਦ ਬੈਠ ਤੁਸੀਂ ਬੈਠ ਦਾ ਦੇਖ ਸਕਦੇ ਹੋ, ਜਿੰਦ ਜਾਨ ਵਾਲੀ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਇਹਦਾ ਆਪਾਂ ਮੁੱਲ ਵਾੜੀ ਕੀ ਰੱਖਿਆ ਜੀ?
ਇਹਦਾ ਮੁੱਲ ਪਚਾਸੀ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਗੁੰਜਾਇਸ਼।
ਸੋ ਵੀਰੋ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਵੀਰ ਕਹਿੰਦੇ ਕਰ ਦਾਂਗੇ। ਤੋਰਿਓ ਮਾੜਾ ਜਿਹਾ ਹੋਰ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਤੇ ਚੰਗੀ ਜਿੰਦ ਜਾਨ ਵਾਲੀ, ਕੱਦ ਕਾਠ ਬਹੁਤ ਆ। ਪਚਾਸੀ ਹਜ਼ਾਰ ਰੁਪਏ ਕੀਮਤ ਆ। ਦੂਜਾ ਸੂਆ ਬੈੜ ਸੂੰਦੀ ਪਈ ਆ। ਟੀਕਾ ਫਿਰ ਐਚ ਐਫ ਦਾ ਭਰਾਇਆ ਜਾਂ ਹੋਰ ਭਰਾਇਆ ਆਪਾਂ ਇਹਦੇ?
ਇਹ ਵੀ ਐਸ ਜੀ, ਐਚ ਐਫ ਦਾ।
ਠੀਕ ਹੈ, ਏ ਬੀ ਐਸ ਐਚ ਐਫ ਦਾ ਟੀਕਾ ਭਰਾਤਾ ਤੇ ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂ, ਠੰਡੀ ਸੀਲ ਹੈ ਜੀ।
ਠੀਕ ਹੈ। ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਉਹ ਵੱਛੀ ਦੇਖੀ ਜਾਂਦੇ ਜੀ, ਤੇ ਇਹ ਵੱਛੀ ਕਿਹੜਾ ਸੂਆ ਸੂੰਦੀ ਹੈ ਜੀ?
ਇਹਨੇ ਦੂਜੇ ਸੂਣਾ ਜੀ।
ਠੀਕ ਆ। ਇਹਨੇ ਪਿਛਲੀ ਵਾਰ ਦੁੱਧ ਕਿੰਨਾ ਕੁ ਦਿੱਤਾ?
ਇਹ ਸਤਾਰਾਂ ਲੀਟਰ ਜੀ ਪਹਿਲੇ ਸੂਏ।
ਸਤਾਰਾਂ ਕੁ ਲੀਟਰ। ਤੇ ਕੱਚੀ ਕਿੰਨੇ ਕੁ ਟਾਈਮ ਦੀ ਹੈ ਜੀ ਇਹ?
ਇਹ ਬਾਈ ਦਿਨਾਂ ਦੀ ਕੱਚੀ ਹੈ ਜੀ।
ਬਾਈ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ, ਬਾਈ ਦਿਨ ਬਾਅਦ।
ਤੇ ਇਸ ਵਾਰ ਆਪਾਂ ਅੰਦਾਜ਼ਾ ਲਾਈਏ ਵੀ ਹੈਗੇ ਵੀਹ ਦੀ ਝਾਕ ਜੀ ਕਿ ਨਹੀਂ ਆਪਾਂ ਨੂੰ?
ਵੀਹ ਤੋਂ ਉੱਪਰ ਹੀ ਦਿਓ ਜੀ, ਪਲੱਸ ਦੋ।
ਠੀਕ ਆ, ਵਧੀਆ ਲੰਬਾ ਟਾਈਮ ਦੁੱਧ ਦਿੱਤਾ ਨਾ ਤੇ ਚੋਣ ਚਵਾਏ ਵਧੀਆ ਸੀ ਇੱਕ ਨੰਬਰ।
ਹਾਂ, ਲੰਬਾ ਟਾਈਮ ਜੀ ਪੂਰਾ ਜੀ।
ਤੇ ਇਹਦਾ ਆਪਾਂ ਭਾਅ ਕੀ ਰੱਖਿਆ ਜੀ?
ਇਹਦਾ ਆਪਣਾ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਕਰ ਦਾਂਗੇ।
ਰਿਹਾਇਸ਼ ਕਰਾਂਗੇ, ਮਾਨਤਾਨ ਕਰਾਂਗੇ।
ਤੇ ਮੋਬਾਈਲ ਨੰਬਰ ਬੋਲੋ ਦੁਬਾਰੇ ਆਪਣਾ।
ਬਾਨਵੇਂ ਇੱਕ ਸੌ ਸਤੱਤਰ ਸਤਵੰਜਾ ਦੋ ਸੌ ਛਿਆਸੀ, ਪਿੰਡ dhanula, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ dhanula ਖੁਰਦ, ਜ਼ਿਲ੍ਹਾ ਬਰਨਾਲਾ। ਸੋ ਵੀਰੋ ਦੋ ਵਹਿੜਾਂ ਫੋਰ ਸੇਲ ਆ ਇਹ, ਕ੍ਰਾਸ ਤੇ ਡੱਬੀ ਵਹਿੜ। ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ ਵੀ।
ਇਹ ਗਿਰ ਕਰਾਸ ਆ ਜੀ, ਐਚ ਐਫ ਦੀ ਗਿਰ ਕਰਾਸ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।